ਹਾਂਜੀ ਪੰਜਾਬੀਓ, ਸਤਿ ਸ੍ਰੀ ਅਕਾਲ। ਜਿਵੇਂ ਕਿ Bikram Singh Majithia ਨੂੰ ਲੈ ਕੇ ਇੱਕ ਐਸੀ ਖਬਰ ਦਿਖਾਉਣ ਜਾ ਰਹੇ ਹਾਂ ਕਿ ਬਰਫ਼ ਦੀਆਂ ਛਿੱਲੀਆਂ ਤੇ ਪਾ ਕੇ ਕੁੱਟਿਆ ਰਾਤ, ਔਰ ਦੂਜੇ ਪਾਸੇ ਪੰਜਾਬ ਦੇ ਮੁੱਖ ਮੰਤਰੀ ਔਰ ਡੀਜੀਪੀ ਨੂੰ Sukhbir Badal ਨੇ ਧਮਕੀ ਦੇ ਦਿੱਤੀ ਹੈ ਕਿ ਭਾਈ ਤੁਸੀਂ ਮਜੀਠੀਏ ਨੂੰ, ਦਰਅਸਲ ਦੇ ਵਿੱਚ ਉਹਨਾਂ ਨੇ ਤਸਵੀਰ ਜਾਰੀ ਕਰ ਦਿੱਤੀ ਹੈ ਕਿ ਪੰਜਾਬ ਦਾ ਮੁੱਖ ਮੰਤਰੀ ਪੂਰੇ ਪੰਜਾਬ ਦੇ ਲੋਕਾਂ ਦੇ ਕਹਿਣ ਦੇ ਉੱਤੇ ਬਾਦਲ ਪਰਿਵਾਰ ਨੂੰ ਖੂੰਜੇ ਲਾ ਰਿਹਾ। ਔਰ ਹੁਣ ਜਿਹੜੀ ਖਬਰ ਤੁਹਾਡੇ ਸਾਹਮਣੇ ਧਰਨ ਜਾ ਰਹੇ ਹਾਂ, ਪੰਜਾਬ ਦਾ ਬੱਚਾ ਬੱਚਾ ਇਸ ਨੂੰ ਦੇਖੇ ਔਰ ਇਸ ਵੀਡੀਓ ਨੂੰ ਉਹ ਲੋਕਾਂ ਨੂੰ ਵੀ ਦੇਖਣੀ ਚਾਹੀਦੀ ਹੈ ਜਿਹੜੇ ਲੋਕ ਮਜੀਠੀਏ ਦੇ ਹੱਕ ਦੇ ਵਿੱਚ ਖੜ ਕੇ ਇਹ ਗੱਲ ਕਹਿੰਦੇ ਆ ਕਿ ਭਾਈ ਮਜੀਠੀਆ ਸਾਹਿਬ ਤਾਂ ਸੱਚਾ ਸੀ, ਤੇ ਆਹ ਹੁਣ ਜਿਹੜਾ ਵਿਜੀਲੈਂਸ ਨੇ ਰਾਤ ਕੋੜਾ ਚਾੜ੍ਹੇ, ਖਬਰ ਇਹ ਵੀ ਆ ਰਹੀ ਹੈ ਵੀ ਉਸਦੇ ਡਾਂਗਾਂ ਦੇ ਪਟੇ ਵੀ ਪਏ ਨੇ, ਕਿਉਂਕਿ ਬਰਫ਼ ਦੇ ਉੱਤੇ ਪਾ ਕੇ ਜਦੋਂ ਉਸ ਨੂੰ ਕੁੱਟਿਆ ਗਿਆ ਤਾਂ ਉਹਦੇ ਕਹਿੰਦੇ ਵੀ Sukhbir Badal ਤੱਕ ਉਹ ਗੱਲ ਪਹੁੰਚਦੀ ਹੈ, ਤੇ ਸੁਖਬੀਰ ਸਿੰਘ ਬਾਦਲ ਪੰਜਾਬ ਦੇ ਮੁੱਖ ਮੰਤਰੀ ਨੂੰ ਔਰ ਦੂਜੇ ਪਾਸੇ ਡੀਜੀਪੀ ਨੂੰ, ਜਿਹੜੇ ਕਿ ਸਾਬਕਾ ਡੀਜੀਪੀ ਨੇ ਵਿਜੀਲੈਂਸ ਦੇ, ਉਹਨਾਂ ਨੇ ਸਬੂਤ ਦਿਖਾਉਣ ਦੀ ਇੱਕ ਬਹੁਤ ਵੱਡੀ ਜੁਰਤ ਕੀਤੀ। ਤਾਂ ਅੱਗੋਂ ਸੁਖਬੀਰ ਸਿੰਘ ਬਾਦਲ ਪ੍ਰੈਸ ਕਾਨਫਰੰਸ ਕਰਕੇ ਕੀ ਕਹਿੰਦੇ ਨੇ? ਕਹਿੰਦਾ ਡੀਜੀਪੀ ਇਹਨਾਂ ਦਾ ਖਰੀਦਿਆ ਹੋਇਆ ਹੈ ਤੇ ਭਗਵੰਤ ਮਾਨ ਸਰਕਾਰ ਕਹਿੰਦਾ ਬਹੁਤ ਜ਼ਿਆਦਾ ਧੱਕਾ ਕਰ ਰਹੀ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਕਹਿੰਦਾ ਭਗਵੰਤ ਮਾਨ ਦੀਆਂ ਚੀਕਾਂ ਕਢਾਵਾਂਗੇ। ਤਾਂ ਹੁਣ ਭਗਵੰਤ ਮਾਨ ਨੂੰ ਧਮਕੀ ਕਿਵੇਂ ਦਿੱਤੀ ਹੈ, ਉਹ ਵੀ ਤੁਹਾਡੇ ਸਾਹਮਣੇ ਸੁਣਾਵਾਂਗੇ। ਔਰ ਦੂਜੇ ਪਾਸੇ Bikram Singh Majithia ਜਿਹੜਾ ਕਿ ਮੁੱਛਾਂ ਨੂੰ ਐ ਕਰਕੇ ਤਾ ਦਿੰਦਾ ਸੀ, ਉਸ ਬੰਦੇ ਨੂੰ ਬਰਫ਼ ਦੇ ਉੱਤੇ ਕਿਵੇਂ ਪਾਇਆ ਗਿਆ ਔਰ ਕਿਵੇਂ ਕੁੱਟਿਆ ਗਿਆ, ਇਹ ਖਬਰ ਬੜੀ ਹੀ ਅਹਿਮ ਹੈ। ਹਰਸਿਮਰਤ ਕੌਰ ਬਾਦਲ ਨੂੰ ਪੰਜਾਬ ਦੇ ਲੋਕ ਕੀ ਕਹਿ ਰਹੇ ਸੀ? ਕਹਿੰਦੇ ਭਾਈ ਇੱਕ ਵਾਰੀ ਹੋਰ ਅਰਦਾਸ ਕਰ ਦੇ ਕਿ ਜੇਕਰ ਮੇਰੇ ਭਰਾ ਦਾ ਦੋਸ਼ ਹੈ ਤਾਂ ਮੇਰੇ ਭਰਾ ਪੱਟਿਆ ਜਾਵੇ, ਤੇ ਜੇ ਭਗਵੰਤ ਮਾਨ ਦਾ ਦੋਸ਼ ਹੈ ਤੇ ਭਾਈ ਭਗਵੰਤ ਮਾਨ ਪੱਟਿਆ ਜਾਵੇ। ਇਹ ਪੰਜਾਬ ਦੇ ਲੋਕਾਂ ਦੀ ਥਿਉਰੀ ਹੈ। ਦਰਅਸਲ ਦੇ ਵਿੱਚ ਜਿਹੜੀ ਖਬਰ ਤੁਸੀਂ ਵੇਖੋਗੇ ਹਿਲਾ ਦੇਣ ਵਾਲੀ ਹੈ, ਕਿਉਂਕਿ Bikram Singh Majithia ਦੇ ਰਾਤ ਜਿਹੜੇ ਪੁੜੇ ਸੇਕੇ ਗਏ ਨੇ ਵਿਜੀਲੈਂਸ ਦੇ ਵਿੱਚ, ਉਹ ਪੂਰੀ ਦੁਨੀਆ ਦੇ ਵਿੱਚ ਚਰਚਾ ਦੇ ਵਿੱਚ ਆ ਗਏ ਨੇ, ਕਿਉਂਕਿ ਇਹ ਵੀਡੀਓ ਉਸ ਦਾ ਸਬੂਤ ਹੈ ਕਿ ਜਿਹੜਾ Bikram Singh Majithia ਨੂੰ ਬੀਤੀ ਰਾਤ ਕਹਿੰਦੇ ਪਟਾ ਵੀ ਫਿਰ ਗਿਆ, ਬਰਫ਼ ਦੀ ਛਿੱਲੀ ਤੇ ਵੀ ਪਾਇਆ ਗਿਆ, ਬਹੁਤ ਸਾਰੀ ਹੋਰ ਵੀ ਝਾੜ ਚੱਪ ਹੋਈ ਹੈ। ਦਰਅਸਲ ਦੇ ਵਿੱਚ ਇਹਦੀ ਕੁੱਟਮਾਰ ਕਿਉਂ ਹੋਈ ਹੈ, ਜਾਣਨ ਵਾਲਾ ਮਾਮਲਾ ਸਭ ਤੋਂ ਵੱਡਾ ਇਹੀ ਹੈ। ਮਜੀਠੀਆ ਦੀ ਕੁੱਟਮਾਰ ਦੇ ਪਿੱਛੇ ਸਭ ਤੋਂ ਵੱਡਾ ਰੀਜਨ ਛੁਪਿਆ, ਜਿਹੜਾ ਕਿ ਉਹਨੇ ਅਫਸਰਾਂ ਨੂੰ ਆਪਣੇ ਘਰ ਦੇ ਵਿੱਚ ਧਮਕਾਇਆ ਸੀ, ਕਹਿੰਦਾ ਖੜੇ ਰਹੋ, ਆਪ ਕੁਰਸੀ ਤੇ ਬੈਠਾ ਸੀ, ਉੱਥੇ ਤਾਂ ਨਹੀਂ ਉਹ ਬੋਲੇ, ਤੇ ਜਦੋਂ ਉਹਨੂੰ ਲੈ ਗਏ ਸੀ ਉਸ ਤੋਂ ਬਾਅਦ ਜਦੋਂ ਉੱਥੇ ਲਿਜਾ ਕੇ ਉਹਦੀ ਝਾੜ ਝੰਬ ਕੀਤੀ, ਢਿੱਲਾ ਤਾਂ ਉਹਦੇ ਹੀ ਪਾ ਗਿਆ ਸੀ, ਪਰ ਬਰਫ਼ ਦੀਆਂ ਛਿੱਲੀਆਂ ਤੇ ਪਾ ਕੇ ਕਿਵੇਂ ਕੁੱਟਦੀ ਹੈ ਪੰਜਾਬ ਦੀ ਪੁਲਿਸ ਤੇ ਪੰਜਾਬ ਦੀ ਵਿਜੀਲੈਂਸ। ਤਾਂ ਸੁਣੋ ਜਰਾ ਧਿਆਨ ਦੇ ਨਾਲ, ਉਸ ਤੋਂ ਬਾਅਦ ਅਗਲੀ ਅਪਡੇਟ ਸਾਂਝੀ ਕਰਾਂਗੇ, ਜਿਹੜੇ ਕਿ ਮੁੱਖ ਮੰਤਰੀ ਦੇ ਸਿੰਗ ਹੋਰ ਵੀ ਫਸ ਗਏ ਨੇ ਸੁਖਬੀਰ ਸਿੰਘ ਬਾਦਲ ਦੇ ਨਾਲ। ਸੁਣੋ।
ਫੜ ਕੇ ਜਦੋਂ ਬਟਾ ਦੇ ਕੇ ਬਾਂਹ ਨੂੰ ਤੇ ਵਿਜੀਲੈਂਸ ਭਵਨ ਲੈ ਗਏ ਤੇ ਇਹਨੂੰ ਬਰਫ਼ ਤੇ ਲਟਾ ਕੇ ਰੱਖਿਆ ਰਾਤ ਨੂੰ, ਕੁੱਟ ਕੇ ਇਹਦੀ ਧੂੜ ਕੱਢਤੀ।
ਤੇ ਜਿਹੜਾ ਮੁੱਛਾਂ ਨੂੰ ਤਾੜ ਦਿੰਦਾ ਸੀ ਕਿ ਮੇਰਾ ਨਹੀਂ ਕੁਝ ਕਰ ਸਕਦੇ, ਉਹ ਨਹੀਂ ਕਰ ਸਕਦੇ। ਦੇਖੋ, ਜੇ ਤੁਸੀਂ ਕਰਾ ਸਕਦੇ ਹੋ, ਇੱਕ ਮੈਂ ਤੁਹਾਨੂੰ ਗੱਲ ਦੱਸਦਾ ਹਾਂ, ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਵੇਲੇ ਭਾਰਤਿੰਦਰ ਚਹਿਲ ਆਪਣੀ ਮਰਜ਼ੀ ਚਲਾਉਂਦਾ ਹੁੰਦਾ ਸੀ Sukhbir Badal ਤੇ ਉਹਨੇ ਪਰਚੇ ਦਰਜ ਕਰਾਏ ਸੀ। ਜਦੋਂ ਸੁਖਬੀਰ ਦੀ ਵਾਰੀ ਆ ਗਈ ਸੀ, ਬੋਰੀ 'ਚ ਪਾ ਕੇ ਕੁੱਟਿਆ ਸੀ ਤੇ ਜੱਜ ਨੂੰ ਜਾ ਕੇ ਕਹਿੰਦਾ ਸੀ, ਕਹਿੰਦਾ ਜੀ ਮੈਨੂੰ ਤਾਂ ਇਦੋਂ ਫਾਹੇ ਲਾ ਦਿਓ, ਰਿਮਾਂਡ ਲਾ ਦਿਓ, ਗੋਲੀ ਮਾਰੋ ਮੇਰੇ। ਉਹੀ ਅਫਸਰ ਤੁਹਾਡੇ ਕੋਲੇ ਹੈ, ਉਹੀ ਸੀਟਾਂ ਤੁਹਾਡੇ ਕੋਲੇ ਸੀਗੀਆਂ।
ਤਾਂ ਸੁਣ ਲਿਓ ਪੰਜਾਬ ਵਾਲਿਓ, ਸੁਖਬੀਰ ਸਿੰਘ ਬਾਦਲ ਤੋਂ ਲੈ ਕੇ ਵੱਡੇ ਬਾਦਲ ਤੱਕ ਦੀ ਕਹਾਣੀ ਹੈ ਇਹ। ਤੇ ਹਰਸਿਮਰਤ ਕੌਰ ਕਹਿੰਦੀ ਸੀ ਸਾਡਾ ਮਜੀਠੀਆ ਤਾਂ ਬੜਾ ਚੰਗਾ, ਪਰ ਹੁਣ ਅਗਲੇ ਨੇ ਤਾਂ ਬਈ ਬਰਫ਼ ਤੇ ਪਾ ਲਿਆ ਤੇ ਪੂਰੀ ਤੌਣੀ ਲਾਈ ਹੈ। ਤੇ ਸਿੰਗ ਕਿਵੇਂ ਫਸਦੇ ਪੰਜਾਬ ਦੇ ਮੁੱਖ ਮੰਤਰੀ ਦੇ ਨਾਲ, ਗੌਰ ਦੇ ਨਾਲ ਸੁਣੋ ਕਿ ਅੱਗੇ ਹੋਣਾ ਕੀ ਹੈ। ਹੁਣ Sukhbir Badal ਨੂੰ Sukhbir Badal ਨੂੰ ਬਰਫ਼ ਤੇ ਪਾ ਕੇ ਲਟਾ ਕੇ ਕੁੱਟਿਆ ਜਾਊਗਾ। ਇਹ ਗੱਲ ਯਾਦ ਰੱਖਿਓ, ਕਿਉਂਕਿ ਬਹੁਤ ਸਾਰੇ ਲੋਕ ਇਹਨਾਂ ਨੇ ਕਟਵਾਏ ਨੇ, ਬੜਾ ਹੀ ਖਤਰਨਾਕ ਤਸ਼ੱਦਦ ਕੀਤਾ ਪੰਜਾਬ ਦੇ ਲੋਕਾਂ ਦੇ ਨਾਲ, ਬਹੁਤ ਸਾਰੇ ਸਿੱਖ ਮਰਵਾਏ ਨੇ। ਅੱਜ ਪੰਜਾਬ ਖੜਾ ਹੋ ਗਿਆ। ਚਾਹੇ ਭਗਵੰਤ ਮਾਨ, ਮੈਂ ਪਹਿਲਾਂ ਵੀ ਇੱਕ ਵੀਡੀਓ ਦੇ ਵਿੱਚ ਕਹਿ ਚੁੱਕਿਆ, ਚਾਹੇ ਭਗਵੰਤ ਮਾਨ ਮਾੜਾ, ਪਰ ਪੰਜਾਬ ਦੇ ਲੋਕ ਅੱਜ ਭਗਵੰਤ ਮਾਨ ਦੇ ਨਾਲ ਖੜ ਗਏ ਨੇ। ਕਹਿੰਦੇ ਜਿਹੜੇ ਬੰਦੇ ਨੂੰ ਅਸਲ ਦੇ ਵਿੱਚ ਯਾਨੀ ਖੂੰਜੇ ਲਾਉਣਾ ਸੀ ਉਹ ਆਹੀ ਹੈ, ਬਾਦਲ ਕਾ ਲਾਣਾ, ਯਾਨੀ ਮਜੀਠੀਆ ਹੋ ਗਿਆ, ਇਹਨਾਂ ਦੇ ਹੋਰ ਲੈਣੇ ਦੇਣੇ ਪਤਾ ਨਹੀਂ ਕਿੰਨਾ ਕੁ ਟੱਬਰ, ਯਾਨੀ ਟੱਬਰ ਇਹਨਾਂ ਦਾ ਚਾਹੁੰਦਾ ਕੀ ਹੈ? ਕਹਿੰਦੇ ਵੀ ਅਸੀਂ ਪੰਜਾਬ ਲੁੱਟ ਕੇ ਖਾਣਾ, ਅਸੀਂ ਪੰਜਾਬ ਨੂੰ ਲੁੱਟਣ ਵਾਲੇ, ਹੋਰ ਕਿਸੇ ਦੀ ਵਾਰੀ ਨਹੀਂ ਆਉਣੀ ਚਾਹੀਦੀ। ਇਹ ਪੰਜਾਬ ਤਾਂ ਸਾਡੇ ਲਈ ਹੈ, ਸਾਡੇ ਪੁੱਤ ਪੋਤੇ ਇਹਨਾਂ ਨੂੰ ਲੁੱਟਣਾ ਚਾਹੁੰਦੇ ਨੇ ਤੇ ਅਸੀਂ ਪੀੜ੍ਹੀਆਂ ਤੋਂ ਲੁੱਟਦੇ ਆ ਰਹੇ ਹਾਂ। ਤੇ ਅੱਜ ਜਦੋਂ ਪ੍ਰਮਾਤਮਾ ਨੇ ਕਿਸੇ ਬੰਦੇ ਨੂੰ ਤਾਂ ਯਾਰ ਬਲ ਬਖਸ਼ਣਾ ਸੀ, ਭਗਵੰਤ ਮਾਨ ਦੇ ਨਾਲ ਸਾਡੀ ਕੋਈ ਦੁਸ਼ਮਣੀ ਨਹੀਂ ਹੈ, ਵੈਸੇ ਅਸੀਂ ਉਹਦਾ ਵਿਰੋਧ ਕਰਦੇ ਸੀ, ਪਰ ਅੱਜ ਦੀ ਘੜੀ ਦੇ ਵਿੱਚ ਪੂਰਾ ਸਾਡਾ ਸਮੁੱਚਾ ਪੰਜਾਬ ਉਹਦੇ ਨਾਲ ਖੜ ਗਿਆ। ਇੱਕ ਗੱਲ ਦਾ ਰੋਸ ਸਾਨੂੰ ਵੀ ਹੈ ਭਗਵੰਤ ਮਾਨ ਦੇ ਉੱਤੇ ਕਿ ਦੇਖੋ ਵੀ ਡਿਬਰੂਗੜ੍ਹ ਦੇ ਵਿੱਚ ਜਿਹੜੇ ਬੰਦ ਕੀਤੇ ਨੇ ਉਹਨਾਂ ਨੂੰ ਛੱਡਣਾ ਹੁਣ ਹੱਕ ਆ ਤੇਰਾ, ਕਿਉਂਕਿ ਪੰਜਾਬ ਤੇਰੇ ਨਾਲ ਖੜ ਗਿਆ। ਬਹੁਤ ਸਾਰੇ ਗੁਰਸਿੱਖ ਲੋਕ ਆ ਰਹੇ ਨੇ ਬਾਹਰ ਨਿਕਲ ਕੇ, ਜਿਹੜੇ ਕਹਿੰਦੇ ਨੇ ਮੁੱਖ ਮੰਤਰੀ ਨੇ ਜਿਹੜਾ ਇਹਨਾਂ ਦੇ ਉੱਤੇ ਸਕੰਜਾ ਕਸ, ਨਾ ਤਾਂ ਕਿਸੇ ਅੱਜ ਤੱਕ ਪੰਜਾਬ ਦੇ ਮੁੱਖ ਮੰਤਰੀ ਨੇ ਐਸੀ ਜੁਰਤ ਕੀਤੀ ਹੈ ਤੇ ਨਾ ਹੀ ਕਦੇ ਕਰਨੀ ਹੈ। ਇਹ ਬੁੜਕ ਬੁੜਕ ਕੇ ਬੋਲਦੇ ਨੇ, ਜਿਵੇਂ ਬਾਦਲ ਕੇ ਸੁਖਬੀਰ ਸਿੰਘ ਬਾਦਲ ਬੋਲਦਾ ਫਿਰ ਧਮਕੀ ਦੇ ਦਿੰਦਾ ਸਿੱਧੀ। ਉਸ ਤੋਂ ਪਹਿਲਾਂ ਜਿਹੜੀ ਹਰਸਿਮਰਤ ਕੌਰ ਬਾਦਲ ਹੈ, ਇਹ ਬੜਾ ਯਾਰ ਮੈਂ ਕਹਿੰਦਾ ਵੀ ਪੰਜਾਬ ਦਾ ਮੁੱਖ ਮੰਤਰੀ ਇਹਨਾਂ ਨੇ ਖੇਡ ਬਣਾ ਰੱਖਿਆ।
ਇੱਕ ਆਮ ਬੰਦੇ ਵਾਂਗੂ ਇਹਨਾਂ ਨੂੰ ਐਂ ਲੱਗਦਾ ਵੀ ਉਹਦੀ ਵਿਸਾਤ ਨਹੀਂ ਹੈਗੀ ਸਾਡੇ ਸਾਹਮਣੇ। ਪਰ ਪੰਜਾਬ ਦੇ ਲੋਕਾਂ ਨੇ ਤੇ ਪੰਜਾਬ ਦੀ ਸਰਕਾਰ ਨੇ ਹੁਣ ਉਹ ਦਿਖਾਇਆ ਇਹਨਾਂ ਨੂੰ ਵੀ ਭਾਈ ਤੁਹਾਨੂੰ ਅਸੀਂ ਟੱਕਰ ਦੇਣ ਵਾਲੇ, ਤੁਹਾਡੇ ਗਲਮੇ 'ਚ ਹੱਥ ਪਾਉਣ ਵਾਲੇ ਬੈਠੇ ਆ ਪੰਜਾਬ ਦੇ ਅੰਦਰ ਲੋਕ। ਇਹ ਲੋਕਤੰਤਰ ਇਹ ਤੁਹਾਡਾ ਹੁਣ ਜਿਹੜਾ ਰਾਜ ਰੂਜ ਨਹੀਂ ਰਹਿਣ ਦੇਣਾ, ਕਿਉਂਕਿ ਇੱਥੇ ਪੰਜਾਬ ਦਾ ਬੋਲਬਾਲਾ ਹੋ ਚੁੱਕਿਆ। ਜਾਂ ਤਾਂ ਹੁਣ ਇੱਥੇ ਅੰਮ੍ਰਿਤਪਾਲ ਸਿੰਘ ਦੀ ਸਰਕਾਰ ਬਣਨੀ ਹੈ, ਯਾਦ ਰੱਖਿਓ ਮੇਰੀ ਗੱਲ ਨੂੰ, ਔਰ ਜਾਂ ਫਿਰ ਆਮ ਆਦਮੀ ਰਿਪੀਟ ਕਰੂਗੀ। ਆਹ ਤੁਹਾਡੀ ਜਿਹੜੀ ਕਾਂਗਰਸ ਆ, ਜਿਹੜੇ ਇਹਨਾਂ ਦੇ ਪਿੱਠੂ ਬਣੇ ਖੜੇ ਨੇ ਖਹਿਰੇ ਵਰਗੇ ਤੇ ਚੰਨੀ ਵਰਗੇ, ਇਹਨਾਂ ਦਾ ਤੇ ਦੂਜੇ ਪਾਸੇ Sukhbir Singh Badal, ਬਾਦਲ ਕੇ ਲਾਣੇ ਤੇ ਤਾਂ ਤੁਸੀਂ ਕਾਟਾ ਹੀ ਮਾਰ ਦਿਓ ਤੇ ਨਾਲੇ ਕਾਂਗਰਸ ਤੇ, ਕਿਉਂਕਿ ਇਹਨਾਂ ਲੋਕਾਂ ਨੇ ਲੁੱਟ ਕੇ ਇਕੱਠਿਆਂ ਨਹੀਂ ਖਾਧਾ, ਐਸੇ ਕਰਕੇ ਉਹਦੀ ਹਮਾਇਤ ਕਰਾਉਂਦੇ ਨੇ। ਫੇਰ ਕਹਿੰਦੇ ਜੀ Bikram Singh Majithia ਇੱਕ ਪਾਸੇ ਉਹਦੇ ਰੌਲਾ ਪਾਉਂਦੇ ਸੀ, ਕਹਿੰਦੇ ਇਹੀ ਖਹਿਰਾ ਤੇ ਇਹੀ ਚੰਨੀ। ਇਹਨਾਂ ਦੇ ਬਿਆਨ ਕੱਢ ਲਓ ਪੁਰਾਣੇ, ਉਹਦੇ ਵਿੱਚ ਕਹਿੰਦੇ ਨਸ਼ੇ ਦਾ ਤਸਕਰ ਇਹਨੂੰ ਫੜ ਕੇ ਅੰਦਰ ਕਰੋ, ਤੇ ਅੱਜ ਕਿਵੇਂ ਯਾਰ ਅੱਗ ਲੱਗੀ ਇਹਨਾਂ ਨੂੰ। ਸੋ ਜਿਹੜੇ ਇਹ ਲੀਡਰ ਨੇ ਸਾਰੇ ਰਲੇ ਮਿਲੇ ਨੇ, ਪੰਜਾਬ ਦੇ ਲੋਕਾਂ ਨੂੰ ਅਪੀਲ ਹੈ ਸਾਡੇ ਭੈਣ ਭਰਾਵਾਂ ਨੂੰ, ਜਿੱਥੋਂ ਤੱਕ ਵੀ ਤੁਸੀਂ ਮੇਰੀ ਆਵਾਜ਼ ਸੁਣਦੇ ਹੋ, ਬਿਨਾਂ ਕਿਸੇ ਡਰ ਬਿਨਾਂ ਕਿਸੇ ਭੈ ਤੋਂ ਆਪਣੀ ਆਪਣੀ ਮਰਜ਼ੀ ਦੇ ਨਾਲ ਜੋ ਸਰਕਾਰ ਚੁਣਨੀ ਆ ਚੁਣੋ। ਇਹ ਲੋਕਾਂ ਨੇ ਤੁਹਾਡਾ ਪਹਿਲਾਂ ਵੀ ਖੂਨ ਪੀਤਾ, ਇਹਨਾਂ ਦੀ ਦੇਖੋ ਇਹਨਾਂ ਦੀ ਬੋਲੀ ਤੋਂ ਕੀ ਝਲਕਦਾ। ਕਹਿੰਦੇ ਮੁੱਖ ਮੰਤਰੀ ਨੂੰ ਵੀ ਧਮਕੀ ਦੇ ਰਿਹਾ Sukhbir Badal, ਡੀਜੀਪੀ ਨੂੰ ਵੀ ਦੇ ਰਿਹਾ, ਫਿਰ ਤੁਹਾਡੀ ਆਮ ਲੋਕਾਂ ਦੀ ਕੀ ਵਿਸਾਤ ਹੈ ਇਹਨਾਂ ਦੇ ਸਾਹਮਣੇ? ਤਾਂ ਠੀਕ ਹੈ ਪੰਜਾਬ ਵਾਲੇ, ਜਿੰਨੇ ਇਸ ਵੀਡੀਓ ਦੇ ਹੱਕ ਵਿੱਚ ਕਮੈਂਟ ਜ਼ਰੂਰ ਕਰਿਓ, ਔਰ ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਹੋ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।